ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ, ਕਿਉਂਕਿ ਸਿੱਧ ਗੋਸ਼ਟ ਬਾਣੀ ਦੀ ਸੰਪੂਰਨਤਾ ਪਿਛਲੀ ਵੀਡੀਓ ਦੇ ਵਿੱਚ ਹੋ ਚੁੱਕੀ ਹੈ। ਅਸੀਂ ਸਭਨਾਂ ਨੇ ਸਿੱਧ ਗੋਸ਼ਟ ਬਾਣੀ ਦੀ ਵਿਚਾਰ ਨੂੰ ਸੁਣਿਆ ਹੈ, ਸਮਝਿਆ ਹੈ। ਆਓ ਅੱਜ ਇੱਕ ਨਵੀਂ ਬਾਣੀ ਜਿਸ ਦੀ ਵਿਚਾਰ ਆਰੰਭ ਕਰਨੀ ਹੈ, ਉਸ ਬਾਣੀ ਦਾ ਨਾਮ ਹੈ ਗਾਥਾ। 1360 ਅੰਗ ਦੇ ਉੱਤੇ ਇਹ ਪਾਵਨ ਬਾਣੀ ਹੈ। ਔਰ ਇਹ ਪਾਵਨ ਬਾਣੀ ਦੇ ਰਚਯਿਤਾ, ਜਿਨ੍ਹਾਂ ਨੇ ਇਹ ਬਾਣੀ ਰਚੀ ਹੈ, ਉਹ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਹਨ। ਜਿਵੇਂ ਆਪ ਜੀ ਦੇਖ ਰਹੇ ਹੋ, ਮਹੱਲਾ ਪੰਜਵਾਂ ਗਾਥਾ। ਮਹੱਲਾ ਪੰਜਵਾਂ ਤੋਂ ਭਾਵ ਹੈ ਪੰਜਵੇਂ ਸਤਿਗੁਰ ਦੀ ਬਾਣੀ। ਗਾਥਾ ਕਹਿੰਦੇ ਨੇ ਕਥਾ ਨੂੰ, ਕਿਸੇ ਦੀ ਗਾਥਾ ਕਹਿਣੀ, ਕਿਸੇ ਦੀ ਕਥਾ ਕਹਿਣੀ। ਤੋ ਇਹ ਬਾਣੀ ਦੇ ਵਿੱਚ ਕਿਹਦੀ ਗਾਥਾ ਹੈ, ਕਿਸ ਦੀ ਕਥਾ ਹੈ? ਪਰਮਾਤਮਾ ਦੀ, ਪਰਮੇਸ਼ਰ ਦੀ, ਔਰ ਮਨੁੱਖ ਦੇ ਸਰੀਰ ਬਾਰੇ ਗਿਆਨ ਦਿੱਤਾ ਹੋਇਆ ਸਤਿਗੁਰ ਨੇ। ਮਹੱਲਾ ਪੰਜਵਾਂ ਗਾਥਾ, ਇੱਥੋਂ ਇਸ ਬਾਣੀ ਦੀ ਸ਼ੁਰੂਆਤ ਹੁੰਦੀ ਹੈ। ਆਓ ਪਹਿਲਾਂ, ਕਿਉਂਕਿ ਇਸ ਬਾਣੀ ਦਾ ਇੱਕ ਸ਼ਲੋਕ ਜਿਹੜਾ ਮੈਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ, ਆਓ ਸਭ ਤੋਂ ਪਹਿਲਾਂ ਉਹਦਾ ਪਾਠ ਕਰੀਏ। ਮਹੱਲਾ ਪੰਜਵਾਂ ਗਾਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ, ਪਰਸ ਮਾਨੁਖਿਅ ਦੇਹੰ ਮਲੀਣੰ। ਮੱਝਾ ਰੁਧਿਰ ਦੁਰਗੰਧਾ, ਨਾਨਕ ਅਥ ਗਰਵੇਣ ਅਗਿਆਨਣੋ। ਇਹ ਪਹਿਲਾ ਸ਼ਲੋਕ ਹੈ। ਇੱਕ ਓੰਕਾਰ, ਓੰਕਾਰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਕਈ ਓੰਕਾਰ, ਓੰਕਾਰ ਇਸ ਤਰ੍ਹਾਂ ਕਰਨ ਲੱਗ ਜਾਂਦੇ ਨੇ, ਉਹ ਸ਼ੁੱਧ ਨਹੀਂ ਹੈ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਲਗਾਤਾਰ ਹੈ, ਸਰਵ ਵਿਆਪਕ ਹੈ। ਸਤਿਗੁਰ ਪ੍ਰਸਾਦ, ਗੁਰੂ ਦਾ ਉਹ ਪ੍ਰਸਾਦ ਹੈ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਅਰਥ ਕਰਨ ਲੱਗਿਆ, ਸਤਿਗੁਰ ਦੀ ਕਿਰਪਾ, ਪ੍ਰਸਾਦ ਤੋਂ ਅਰਥ ਹੈ ਕਿਰਪਾ, ਤੋ ਦੀ ਸੰਬੰਧਕ ਗੁਪਤ ਰੂਪ ਦੇ ਵਿੱਚ ਹੈ, ਇਸ ਕਰਕੇ ਸਤਿਗੁਰ ਦੇ ਰਾਰੇ ਨੂੰ ਔਂਕੜ ਨਹੀਂ ਆਉਂਦੀ।
ਅੱਗੇ ਸ਼ਲੋਕ ਸ਼ੁਰੂਆਤ ਹੁੰਦੀ ਹੈ ਕਰਪੂਰ। ਮੁਸ਼ਕ ਕਪੂਰ ਨੂੰ ਕਹਿੰਦੇ ਨੇ, ਮੁਸ਼ਕ ਕਪੂਰ, ਜਿਹਦੀ ਸੁਗੰਧੀ ਆਉਂਦੀ, ਸੋਹਣਾ ਸੁਗੰਧੀ ਵਾਲਾ ਹੁੰਦਾ। ਪੁਹਪ ਪੁਸ਼ਪ ਦੇ ਫੁੱਲ ਨੂੰ ਕਹਿੰਦੇ ਨੇ। ਸੁਗੰਧਾ ਮਤਲਬ ਸੁਗੰਧੀ, ਸੁਗੰਧੀ ਦੇਣ ਵਾਲੀਆਂ ਵਸਤੂਆਂ ਕਹਿ ਲਈਏ। ਪਰਸ ਦਾ ਅਰਥ ਹੈ ਛੂਹਣਾ, ਲੱਗ ਜਾਣਾ ਨਾਲ, ਛੂਹ ਜਾਣਾ। ਮਾਨੁਖਿਅ, ਮਾਨੁਖਿਅ ਜਦੋਂ ਅਸੀਂ ਜਈਏ ਦਾ ਉਚਾਰਨ ਕਰਾਂਗੇ, ਕਿਉਂਕਿ ਮਾਨੁਖ ਖੱਖੇ ਦੇ ਪੈਰ ਦੇ ਵਿੱਚ ਜਈਆ ਲੱਗਿਆ ਹੋਇਆ ਹੈ, ਤੋ ਇਹਦਾ ਉਚਾਰਨ ਸਿਹਾਰੀ ਪਲੱਸ ਐੜੇ ਨਾਲ ਹੋਣਾ ਹੈ। ਤੋ ਇਹਦਾ ਅਰਥ ਹੋਵੇਗਾ ਸਿਹਾਰੀ ਖੱਖੇ ਨੂੰ ਲਾ ਕੇ ਨਾਲ ਐੜਾ, ਮਾਨੁਖਿਅ ਭਾਵ ਮਨੁੱਖ। ਦੇਹੰ ਦੇਹੀ, ਜਿੱਥੇ ਆਖਰੀ ਅੱਖਰ ਨੂੰ ਟਿੱਪੀ ਲੱਗੀ ਹੁੰਦੀ ਉਹਦਾ ਉਚਾਰਨ ਗੱਗੇ ਦੀ ਤਰ੍ਹਾਂ ਹੁੰਦਾ, ਪਰ ਮੂੰਹ ਦੇ ਵਿੱਚ ਹੁੰਦਾ, ਬਾਹਰ ਉਹਦਾ ਉਚਾਰਨ ਨਹੀਂ ਹੁੰਦਾ। ਦੇਹੰ, ਦੇਹੰਗ ਵੀ ਨਹੀਂ ਕਹਿਣਾ ਹੈ, ਦੇਹੰ। ਮਲੀਣੰ, ਇਸੇ ਤਰ੍ਹਾਂ ਪਾਠ ਕਰਨਾ, ਮਲੀਣੰ, ਮਲੀਣ ਮੈਲਾ ਗੰਦਾ। ਮੁਸ਼ਕ ਕਪੂਰ, ਪੁਹਪ ਫੁੱਲ ਦੀ ਸੁਗੰਧੀ, ਹੋਰ ਸੁਗੰਧੀ ਵਾਲੀਆਂ ਵਸਤੂਆਂ ਜਦੋਂ ਮਨੁੱਖ ਦੀ ਦੇਹੀ ਨੂੰ ਛੂੰਹਦੀਆਂ, ਪਰਸ ਹੁੰਦੀਆਂ, ਮਲੀਣੰ ਭਾਵ ਮੈਲੀਆਂ ਹੋ ਜਾਂਦੀਆਂ। ਬਹੁਤ ਸੋਹਣੀ ਸੁਗੰਧੀ ਵਾਲੀ ਹਵਾ ਆਉਂਦੀ ਹੋਵੇ, ਕੋਈ ਮਨੁੱਖ ਪਸੀਨੇ ਨਾਲ ਭਿੱਜਿਆ ਵਾ ਹੋਵੇ ਜਾਂ ਕੱਪੜੇ ਗੰਦਗੀ ਨਾਲ, ਬਦਬੂ ਨਾਲ ਲਿਬੜੇ ਹੋਣ, ਉਹ ਹਵਾ ਵੀ ਉਹਨੂੰ ਛੂਹ ਕੇ ਅੱਗੇ ਗੰਦਗੀ ਉਹਦੀ ਜਿਹੜੀ ਬਦਬੂ ਹੈ ਉਹਨੂੰ ਅੱਗੇ ਲੈ ਜਾਂਦੀ। ਤਾਂ ਮਨੁੱਖ ਦੀ ਦੇਹੀ ਨੂੰ ਤਾਂ ਜੇ ਹਵਾ ਵੀ ਲੱਗ ਜਾਵੇ, ਇੰਨਾ ਮੈਲਾ ਹੈ, ਉਹਨੂੰ ਵੀ ਇਹ ਮੈਲਾ ਕਰ ਦਿੰਦਾ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਮਨੁੱਖਾ ਦੇਹੀ ਇੰਨੀ ਮਲੀਨ ਹੈ ਕਿ ਇਹ ਸੁਗੰਧੀ ਵਾਲੀਆਂ ਵਸਤੂਆਂ ਨੂੰ ਵੀ ਦੁਰਗੰਧੀ ਨਾਲ ਭਰਪੂਰ ਕਰ ਦਿੰਦੀ ਹੈ, ਉਹਦੇ ਵਿੱਚ ਵੀ ਦੁਰਗੰਧੀ ਭਰ ਦਿੰਦੀ ਹੈ। ਅੱਗੇ ਕਹਿੰਦੇ ਨੇ ਮੱਝਾ, ਇਹਨੂੰ ਮੰਮੇ ਤੇ ਅਧਕ ਲਾ ਕੇ ਮੱਝਾ ਪਾਠ ਕਰਨਾ। ਮੱਝਾ ਚਰਬੀ, ਸਰੀਰ ਦੇ ਵਿੱਚ ਜਿਹੜਾ ਗਾੜ੍ਹਾ ਖੂਨ ਹੁੰਦਾ, ਚਰਬੀ ਕਹਿ ਲਈਏ। ਜਦੋਂ ਅਸੀਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਪਾਠ ਦਰਪਣ ਗ੍ਰੰਥ ਜਿਹੜਾ ਹੈ ਉਹਨੂੰ ਪੜ੍ਹਾਂਗੇ, ਉੱਥੇ ਉਹਨਾਂ ਨੇ ਮੰਮੇ ਤੇ ਅਧਕ ਲਾ ਕੇ ਪੜ੍ਹਨ ਵਾਸਤੇ ਲਿਖਿਆ ਹੋਇਆ ਹੈ ਮੱਝਾ। ਮੱਝਾ ਰੁਦਰ, ਰੁਦਰ ਕਹਿੰਦੇ ਲਹੂ ਨੂੰ, ਦੁਰਗੰਧਾ ਯਾਨੀ ਗੰਦਗੀ ਵਾਲਾ। ਨਾਨਕ, ਹੇ ਨਾਨਕ, ਅਥ, ਅਥ ਨਾਮ ਦਾ ਫਿਰ, ਗਰਵੇਣ, ਗਰਬ ਤੋਂ ਬਣਿਆ ਗਰਵੇਣ, ਮਾਣ। ਗਰਬ ਕਹਿੰਦੇ ਹੰਕਾਰ ਨੂੰ, ਮਾਣ ਨੂੰ। ਗਰਵੇਣ ਦਾ ਅਰਥ ਹੈ ਮਾਣ ਕਰਨਾ। ਅਗਿਆਨਣੋ, ਹੁਣ ਇੱਥੇ ਅਗਿਆਨਣੋ ਪਾਠ ਜਦੋਂ ਅਸੀਂ ਪੜ੍ਹਾਂਗੇ ਨਾ, ਐੜਾ ਗੱਗਾ ਪੈਰ ਵਿੱਚ ਜਈਆ, ਕੰਨਾ ਨੰਨਾ ਨਨ ਹੋੜਾ। ਹੁਣ ਸਿਹਾਰੀ ਪਲੱਸ ਐੜਾ ਬਣਨਾ ਇਹਨੇ ਵੀ। ਐੜਾ ਗੱਗੇ ਸਿਹਾਰੀ, ਐੜੇ ਨੂੰ ਕੰਨਾ ਲੱਗਣਾ ਕਿਉਂਕਿ ਕੰਨਾ ਲੱਗਿਆ ਹੋਇਆ ਹੈ। ਨੰਨਾ ਰਾਣੇ ਨੂੰ ਹੋੜਾ, ਅਗਿਆਨਣੋ। ਮੱਝਾ, ਚਰਬੀ, ਖੂਨ, ਇਹ ਦੁਰਗੰਧੀ ਹੈ ਇਹਦੇ ਵਿੱਚ। ਹੇ ਨਾਨਕ, ਨਾਨਕ ਦਾ ਅਰਥ ਹੈ ਹੇ ਨਾਨਕ, ਸੰਬੋਧਨ ਸ਼ਬਦ ਹੈ। ਫਿਰ ਵੀ ਇਹ ਅਗਿਆਨੀ ਮਨੁੱਖ ਇਸ ਦੇਹੀ ਦਾ ਮਾਣ ਕਰਦਾ, ਹੰਕਾਰ ਕਰਦਾ, ਇਸ ਦੁਰਗੰਧੀ ਵਾਲੀ ਦੇਹੀ ਦਾ। ਤੋਂ ਪਹਿਲੇ ਸ਼ਲੋਕ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਮਨੁੱਖ ਦੀ ਦੇਹੀ ਇੰਨੀ ਮਲੀਨ ਹੈ ਕਿ ਸੁਗੰਧੀ ਵਾਲੀਆਂ ਵਸਤੂਆਂ ਨੂੰ ਵੀ ਮੈਲਾ ਕਰ ਦਿੰਦੀ ਹੈ। ਤੇ ਫਿਰ ਇਹਦੇ ਵਿੱਚ ਹੈ ਕਿਆ ਹੈ? ਚਰਬੀ ਹੈ, ਖੂਨ ਹੈ, ਗੰਦਗੀ ਆ, ਹੋਰ ਕੁਝ ਵੀ ਨਹੀਂ ਹੈ। ਫਿਰ ਵੀ ਇਹਦਾ ਮਨੁੱਖ ਮਾਣ ਕਰਦਾ, ਹੰਕਾਰ ਕਰਦਾ। ਭਾਵ ਇਹਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਤੇਰਾ ਸਰੀਰ ਬੜਾ ਗੰਦਾ ਹੈ, ਇਹ ਸਰੀਰ ਦੇ ਵਿੱਚ ਹੈ ਵੀ ਕਿਆ ਹੈ? ਇਹਦੇ ਵਿੱਚ ਹੱਡੀਆਂ, ਚੰਮ, ਮਾਸ, ਹੋਰ ਹੈ ਵੀ ਕਿਆ ਹੈ? ਇਹਦਾ ਮਾਣ ਨਹੀਂ ਕਰਨਾ ਸਤਿਗੁਰ ਕਹਿੰਦੇ, ਔਰ ਇਹਨੂੰ ਖਤਮ ਹੋਣ ਲੱਗਿਆ ਦੇਰ ਵੀ ਨਹੀਂ ਲੱਗਦੀ ਹੈ। ਇਸ ਕਰਕੇ ਇਹਦਾ ਬਿਲਕੁਲ ਵੀ ਮਾਣ ਨਹੀਂ ਕਰਨਾ ਹੈ। ਸੋ ਹੁਣ ਅਸੀਂ ਪਹਿਲਾ ਸ਼ਲੋਕ ਵਿਚਾਰਨ ਕੀਤੀ, ਦੀ ਵਿਚਾਰ ਕੀਤੀ। ਹੁਣ ਦੇਖੀਏ ਦੋ ਸ਼ਬਦ, ਇੱਕ ਵਾਰੀ ਫਿਰ ਮੈਂ ਆਪ ਸੰਗਤਾਂ ਦੇ ਸਾਹਮਣੇ ਇਹਨੂੰ ਦੁਹਰਾਉਣ ਲੱਗਿਆ। ਉਹਦਾ ਕਾਰਨ ਹੈ ਕਿ ਮੈਨੂੰ ਮੈਸੇਜ ਵੀ ਆਉਂਦੇ ਨੇ, ਕਮੈਂਟ ਵੀ ਆਉਂਦੇ ਨੇ ਵੀ ਕਿੱਦਾਂ ਪਤਾ ਲੱਗੇ ਵੀ ਸਿਹਾਰੀ ਐੜਾ ਲੱਗਣਾ, ਕਿੱਦਾਂ ਪਤਾ ਲੱਗੇ ਕਿ ਸਿਹਾਰੀ ਐੜੇ ਨੂੰ ਕੰਨਾ ਲੱਗਣਾ, ਇਹ ਕਿਸ ਤਰ੍ਹਾਂ ਪਤਾ ਲੱਗੇਗਾ, ਕਿਵੇਂ ਜਾਣੀਏ? ਤਾਂ ਉਹਦਾ ਜਵਾਬ ਹੈ ਸ਼ਬਦ ਨੂੰ ਦੇਖਣਾ ਪਹਿਲਾਂ ਅਸਾਂ। ਜਿਵੇਂ ਮੰਮੇ ਨੂੰ ਕੰਨਾ, ਨੰਨੇ ਨੂੰ ਔਂਕੜ, ਖੱਖਾ ਪੈਰ ਜਈਆ। ਹੁਣ ਜਈਆ ਪੈਰ ਦੇ ਵਿੱਚ ਇਹਨੂੰ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ ਹੈ, ਤੋ ਖੱਖੇ ਨੂੰ ਸਿਹਾਰੀ ਨਾਲ ਐੜਾ ਲੱਗ ਜਾਣਾ, ਮਾਨੁਖਿਅ, ਮਾਨੁਖਿਅ, ਮਾਨੁਖਿਆ ਨਹੀਂ ਕਰਨਾ ਹੈ, ਮਾਨੁਖਿਅ। ਹੁਣ ਅੱਗੇ ਦੇਖੋ, ਗੱਗੇ ਨੂੰ ਕੰਨਾ ਲੱਗਿਆ, ਪੈਰ ਵਿੱਚ ਜਈਆ ਵੀ ਹੈ, ਪਰ ਜਈਏ ਨੇ ਸਿਹਾਰੀ ਪਲੱਸ ਐੜਾ ਬਣਨਾ, ਐੜੇ ਨੂੰ ਕੰਨਾ ਪਹਿਲੇ ਲੱਗ ਜਾਣਾ, ਲੱਗਿਆ ਹੋਇਆ ਗੱਗੇ ਨੂੰ ਕੰਨਾ, ਉਹ ਐੜੇ ਨੂੰ ਲੱਗ ਜਾਣਾ। ਤਾਂ ਹੁਣ ਪਤਾ ਲੱਗ ਗਿਆ ਕਿ ਕਿੱਥੇ ਐੜਾ ਕੰਨਾ ਲੱਗਣਾ ਹੈ, ਕਿੱਥੇ ਐੜੇ ਨੂੰ ਕੰਨਾ ਨਹੀਂ ਲੱਗਣਾ। ਸ਼ਬਦ ਨੂੰ ਦੇਖ ਕੇ ਪਤਾ ਲੱਗੇਗਾ। ਤੋ ਐੜਾ ਗੱਗੇ ਸਿਹਾਰੀ ਨਾਲ ਲੱਗ ਗਈ, ਨਾਲ ਐੜਾ, ਤੇ ਗੱਗੇ ਨੂੰ ਕੰਨਾ ਲੱਗਿਆ ਹੋਇਆ, ਇਹ ਵੀ ਨਾਲ ਲੱਗ ਗਿਆ। ਨੰਨਾ ਰਾਣੇ ਨੂੰ ਹੋੜਾ, ਅਗਿਆਨਣੋ।
ਸੋ ਇਸ ਤਰ੍ਹਾਂ ਅਸੀਂ ਪਾਠ ਨੂੰ ਵਿਚਾਰ ਕੇ ਕਰਨਾ ਹੈ, ਸਮਝ ਕੇ ਕਰਨਾ ਹੈ। ਗਾਥਾ ਨਾਮ ਦੀ ਬਾਣੀ ਜਿਹੜੀ ਹੈ, ਉਹ ਆਪ ਸੰਗਤਾਂ ਦੇ ਨਾਲ ਹੁਣ ਕਈ ਰੋਜ਼ ਸਾਂਝੀ ਕੀਤੀ ਜਾਣੀ ਹੈ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਗੁਰੂ ਕੀ ਬਾਣੀ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ। ਅਗਰ ਆਪ ਜੀ ਨੂੰ ਇਹ ਵਿਚਾਰ ਸਾਂਝੀ ਕੀਤੀ ਹੋਈ ਚੰਗੀ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਗੁਰਬਾਣੀ ਪੜ੍ਹਨ ਵਾਲੇ ਸੱਜਣਾਂ ਤੱਕ ਇਹ ਬਾਣੀ ਵੱਧ ਤੋਂ ਵੱਧ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।